ਹੈਲੋ, ਹਾਂ ਯਾਰ, ਹੋਰ ਕਿੰਨਾ ਟਾਈਮ ਲਾਣਾ ਤੂੰ? ਕਦ ਦੀ ਤਿਆਰ ਹੋ ਕੇ ਬੈਠੀ ਆ ਮੈਂ। ਅੱਧਾ ਘੰਟਾ? ਚੱਲ ਠੀਕ ਹੈ, ਅੱਧਾ ਘੰਟਾ ਹੋਰ ਫੋਨ ਚਲਾ ਲੈਂਦੀ ਹਾਂ ਮੈਂ।
ਜੇ ਬੈਠੀ ਆ ਤਾਂ ਇੱਕ ਕੱਪ ਚਾਹ ਹੀ ਬਣਾ ਦੇ ਯਾਰ।
ਚਾਹ ਚਾਹ ਚਾਹ, ਛੁੱਟੀ ਵਾਲੇ ਦਿਨ ਤੁਹਾਡੀ ਚਾਹ ਹੀ ਨਹੀਂ ਮੁੱਕਦੀ।
ਗੁੱਸੇ ਕਿਉਂ ਹੁੰਨੀ ਆ ਯਾਰ? ਕੰਮਾਂ ਤੇ ਹੋਈਦਾ ਤਾਂ ਤਿੰਨ ਚਾਰ ਵਾਰੀ ਪੀ ਹੋ ਜਾਂਦੀ ਆ, ਆਦਤ ਬਣੀ ਹੋਈ ਆ।
ਕੰਮਾਂ ਤੇ ਹੀ ਰਹਿ ਲਿਆ ਕਰੋ ਫਿਰ।
ਚੱਲ ਕੋਈ ਨਾ ਯਾਰ, ਮੈਂ ਆਪ ਹੀ ਬਣਾ ਲੈਣਾ।
ਕੀ ਹੋਇਆ ਪੁੱਤ, ਤੁਹਾਡੀ ਲੜਾਈ ਹੋਈ ਆ?
ਨਹੀਂ ਦਾਦੀ, ਲੜਾਈ ਤਾਂ ਕੋਈ ਨਹੀਂ ਹੋਈ।
ਫੇਰ ਤੂੰ ਉਹਦੇ ਨਾਲ ਇੰਨੇ ਰੁੱਖੇ ਲਹਿਜੇ ਨਾਲ ਕਿਉਂ ਬੋਲੀ?
ਕੋਈ ਨਾ ਦਾਦੀ, ਤੁਸੀਂ ਫਿਕਰ ਨਾ ਕਰੋ, ਸਾਡਾ ਏਦਾਂ ਹੀ ਚੱਲਦਾ।
ਗੁੱਸਾ ਨਾ ਕਰੀਂ ਧੀਏ, ਪਰ ਇਹ ਕੋਈ ਤਰੀਕਾ ਨਹੀਂ ਪੁੱਤ ਆਦਮੀ ਨਾਲ ਗੱਲ ਕਰਨ ਦਾ। ਇੱਕ ਆਦਮੀ ਸਾਰੀ ਦਿਹਾੜੀ ਘਰੋਂ ਬਾਹਰ ਰਹਿ ਕੇ ਔਖੇ ਸੌਖੇ ਹਾਲਾਤਾਂ ਦਾ ਸਾਹਮਣਾ ਕਰਕੇ ਆਪਣੇ ਪਰਿਵਾਰ ਲਈ ਕਮਾ ਕੇ ਲਿਆਉਂਦਾ। ਉਹ ਕਦੀ ਨਹੀਂ ਸੋਚਦਾ ਕਿ ਮੈਂ ਪੈਸੇ ਕਮਾਊਂਗਾ ਤਾਂ ਮੈਂ ਗੱਡੀ 'ਚ ਘੁੰਮੂੰਗਾ। ਉਹ ਹਮੇਸ਼ਾ ਇਹੀ ਸੋਚਦਾ ਕਿ ਮੈਂ ਪੈਸੇ ਕਮਾਊਂਗਾ ਤਾਂ ਆਪਣੇ ਪਰਿਵਾਰ ਨੂੰ ਗੱਡੀ 'ਚ ਘੁਮਾਊਂਗਾ, ਉਹਨਾਂ ਦੇ ਨਾਲ ਤੇ ਉਹਨਾਂ ਲਈ ਪੈਸੇ ਖਰਚ ਕਰੂੰਗਾ। ਪਰ ਇੰਨਾ ਸਭ ਕੁਛ ਕਰਨ ਤੋਂ ਬਾਅਦ ਵੀ ਜੇ ਉਹਨੂੰ ਆਪਣੇ ਪਰਿਵਾਰ ਤੋਂ ਇਹ ਭਾਸ਼ਾ ਸੁਣਨ ਨੂੰ ਮਿਲੂਗੀ ਤਾਂ ਉਹ ਜ਼ਬਾਨੋਂ ਬੇਸ਼ੱਕ ਨਾ ਬੋਲੇ ਪੁੱਤ, ਪਰ ਅੰਦਰੋਂ ਟੁੱਟ ਜ਼ਰੂਰ ਜਾਊਗਾ। ਔਰਤ ਨਾਲ ਕੀ ਹੁੰਦਾ, ਉਹ ਕੀ ਕੀ ਸਹਿੰਦੀ, ਕੀ ਚਾਹੁੰਦੀ, ਇਹਦੇ ਬਾਰੇ ਤਾਂ ਅੱਜ ਕੱਲ੍ਹ ਸਾਰੇ ਹੀ ਦੱਸਦੇ ਨੇ ਤੇ ਦੱਸਣਾ ਵੀ ਚਾਹੀਦਾ। ਪਰ ਇੱਕ ਆਦਮੀ ਕੀ ਸੋਚਦਾ, ਕੀ ਸਹਿੰਦਾ ਤੇ ਕੀ ਚਾਹੁੰਦਾ, ਇਹਦੇ ਬਾਰੇ ਕੋਈ ਨਹੀਂ ਦੱਸਦਾ। ਇੱਥੋਂ ਤੱਕ ਕਿ ਉਹ ਆਪ ਵੀ ਨਹੀਂ। ਪੁੱਤ, ਬਹੁਤ ਛੋਟਾ ਜਿਹਾ ਸ਼ਬਦ ਹੈ ਇੱਜ਼ਤ, ਬਸ ਇਹੀ ਚਾਹੀਦਾ ਆਦਮੀ ਨੂੰ।